ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਆਏ ਹਾਂ ਜੀ ਡਿੱਗੀ ਹੋਈ ਮੋਟਰ ਕੱਢਣਾ ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ, ਜੋ ਕਿ ਮੋਗੇ ਤੋਂ ਲੁਧਿਆਣਾ ਰੋਡ ਤੇ ਪਿੰਡ ਸਥਿਤ ਹੈ ਜੀ ਅਜੀਤਵਾਲ। ਸਰਦਾਰ ਨਿਰਮਲ ਸਿੰਘ ਸਨ of Nachhattar Singh ਦੇ ਖੇਤ ਵਿੱਚ ਪਹੁੰਚੇ ਹਾਂ ਜੀ। ਤਿੰਨ ਸੌ ਫੁੱਟ ਡੂੰਘਾ ਬੋਰ ਆ ਜੀ, ਜੋ ਕਿ ਨੌਂ ਇੰਚੀ ਬੋਰ ਆ, ਤਿੰਨ ਸੌ ਫੁੱਟ ਡੂੰਘਾ, ਚਾਰ ਇੰਚੀ ਦੀ ਡਿਲੀਵਰੀ ਹੈ ਜੀ, ਜੋ ਕਿ ਟੁੱਟ ਕੇ ਡਿੱਗੀ ਹੈ। ਦੱਸਦੇ ਹਾਂ ਤੁਹਾਨੂੰ ਕਿਵੇਂ ਟੁੱਟ ਕੇ ਪੈਪ ਡਿੱਗੀ ਹੈ ਜੀ। ਸਭ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਿਸਾਨ ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਜੀ, ਤਾਂ ਜੋ ਕਈ ਵਾਰ ਨਵੇਂ ਕਿਸਾਨ ਭਰਾ ਆਪਣੇ ਨਾਲ ਜੁੜਦੇ ਆ, ਉਹਨਾਂ ਕੋਲੇ ਆਪਣਾ ਮੈਸੇਜ ਪਹੁੰਚ ਜਾਵੇ ਤਾਂ ਉਹਨਾਂ ਦਾ ਨੁਕਸਾਨ ਨਾ ਹੋਵੇ। ਇਹ ਤਾਂ ਵੈਸੇ ਤਾਂ ਅਸੀਂ ਹਰ ਇੱਕ ਵੀਡੀਓ ਦੇ ਵਿੱਚ ਇਹ ਗੱਲ ਦੱਸਦੇ ਹਾਂ ਵੀ ਵੀਰੋ, ਜਦੋਂ ਆਪਣੇ ਮੋਟਰਾਂ ਪਾਈਆਂ ਨੂੰ ਟਾਈਮ ਹੋ ਜਾਂਦਾ ਵਾ ਤਾਂ ਉਹਨਾਂ ਨੂੰ ਪੰਜ ਸੱਤ ਸਾਲਾਂ ਬਾਅਦ, ਦਸ ਸਾਲਾਂ ਬਾਅਦ, ਜ਼ਿਆਦਾ ਸਮਾਂ ਹੋਣ ਤੋਂ ਬਾਅਦ ਉਹਨੂੰ ਜ਼ਰੂਰ ਕੱਢ ਕੇ ਚੈੱਕ ਕਰੋ ਵੀ ਕਿਤੇ ਆਪਣੀ ਡਿਲੀਵਰੀ ਤਾਂ ਨਹੀਂ ਗਲੀ। ਇਸੇ ਤਰ੍ਹਾਂ ਬਾਈ ਜੀ ਉਹਨਾਂ ਨੂੰ ਵੀ ਪੰਜ ਸਾਲ ਦੇ ਕਰੀਬ ਮੋਟਰ ਪਾਈ ਨੂੰ ਹੋ ਗਏ। ਬਾਈ ਜੀ ਹੁਣੀ ਉੱਪਰੋਂ ਟੋਟੇ ਪਾਈ ਗਏ, ਪਰ ਡਿਲੀਵਰੀ ਕੱਢ ਕੇ ਨਹੀਂ ਸਾਰੀ ਚੈੱਕ ਕੀਤੀ। ਤੇ ਲੋਹੇ ਦੇ ਪੈਪ ਆ ਜੀ, ਕੋਈ ਸਮਾਂ ਪੈਣ ਤੋਂ ਬਾਅਦ ਇਹਨਾਂ ਨੇ ਗਲਣਾ ਤਾਂ ਹੈਗਾ ਹੀ ਆ, ਤੇ ਕਿਉਂਕਿ ਬੋਰ ਦੇ ਉੱਪਰੋਂ ਮਾੜੀ ਮੋਟੀ ਮਿੱਟੀ ਪੈਂਦੀ ਰਹਿੰਦੀ ਆ, ਜਾਂ ਜਿੱਥੋਂ ਪੈਪ ਦੀ ਪਲੇਟ ਵੈਲਡਿੰਗ ਹੋਈ ਹੁੰਦੀ ਆ, ਵੈਲਡਿੰਗ ਹੋਣ ਕਰਕੇ ਜਿਸਤ ਮਰ ਜਾਂਦੀ ਆ ਤੇ ਪਲੇਟ ਗਲ ਜਾਂਦੀ ਆ ਜੀ ਪੰਜ ਤੋਂ ਸੱਤਾਂ ਸਾਲਾਂ ਬਾਅਦ। ਤੇ ਇਹ ਜ਼ਰੂਰ ਜਿੰਨੇ ਭਰਾਵਾਂ ਦੇ ਮੋਟਰਾਂ ਪਾਈਆਂ ਨੂੰ ਟਾਈਮ ਹੋ ਜਾਂਦਾ ਵਾ, ਉਹ ਕੱਢ ਕੇ ਮੋਟਰ ਨੂੰ ਜ਼ਰੂਰ ਵੇਖਿਆ ਕਰੋ। ਜੇਕਰ ਤੁਹਾਨੂੰ ਪਲੇਟਾਂ ਗਲੀਆਂ ਲੱਗਦੀਆਂ ਤਾਂ ਪਲੇਟਾਂ ਲੋਹੇ ਦੀਆਂ ਕੱਟ ਕੇ ਚੂੜੀ ਵਾਲੀ ਨਵੀਂ ਪਲੇਟ ਚੜ੍ਹਾ ਕੇ ਵੈਲਡਿੰਗ ਕਰਕੇ ਰੰਗ ਮਾਰ ਕੇ ਸਾਰੇ ਪੈਪਾਂ ਨੂੰ ਚੰਗੀ ਤਰ੍ਹਾਂ ਪਾਓ, ਤਾਂ ਜੋ ਫੇਰ ਪੰਜ ਦਸ ਸਾਲ ਚੱਲ ਸਕਣ। ਕਿਤੇ ਵੀ ਤੁਸੀਂ ਮੋਟਰ ਰਿਪੇਅਰ ਕਰਨ ਨੂੰ ਕੱਢਦੇ ਆ ਜਾਂ ਕੋਈ ਵੀ ਕੰਮ ਲਈ ਕੱਢਦੇ ਆ ਤਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਆਪਣੇ ਪੈਪ ਪਲੇਟਾਂ ਗਲੀਆਂ ਨਾ ਹੋਣ। ਆਪਾਂ ਕੀ ਕਰਦੇ ਹਾਂ ਜੀ, ਪਲੇ ਪੈਪਾਂ ਨੂੰ ਜਦੋਂ ਮੋਟਰ ਕੱਢਦੇ ਹਾਂ, ਪੈਪ ਵੇਖ ਲੈਂਦੇ ਵੀ ਆਪਣੇ ਬਿਲਕੁਲ ਨਵੇਂ ਹੀ ਪਏ ਆ ਜੀ, ਪੈਪ ਵੇਖ ਲੈਂਦੇ, ਪਰ ਪਲੇਟਾਂ ਪਲੇਟ ਆ ਤੁਹਾਨੂੰ ਵਿਖਾਉਂਦੇ ਆ ਵੀ ਜਿਹੜੀ ਬਾਈ ਜੀ ਉਹਨਾਂ ਦੀ ਪਲੇਟ ਟੁੱਟੀ ਆ। ਆਹ ਵੇਖੋ ਪਲੇਟ, ਪਲੇਟ ਦੇ ਮੁੱਢ ਸਿਰਫ ਡੇਢ ਤੋਂ ਦੋ ਇੰਚ ਜਗ੍ਹਾ ਜਿਹੜੀ ਬਿਲਕੁਲ ਹੀ ਗਲ ਗਈ ਜੀ, ਬਿਲਕੁਲ ਗਲ ਕੇ ਵੇਖ ਲਓ। ਪੈਪ ਪੂਰਾ ਵਧੀਆ ਜਿੰਦਲ ਕੰਪਨੀ ਤੀਹ ਕਿਲੋ ਦਾ ਪੈਪ ਆ ਜੀ, ਇਹ ਇੰਡੀਆ ਮੋਹਰ ਹਿਸਾਰ ਵਾਲਾ ਪੈਪ ਆ ਜੀ, ਤੇ ਪਰ ਪਲੇਟ ਦੇ ਮੁੱਢੋਂ ਗਲਣ ਕਰਕੇ ਬਿਲਕੁਲ ਹੀ ਪੈਪ ਕਾਗਜ਼ ਵਰਗਾ ਹੋ ਕੇ ਟੁੱਟ ਗਿਆ। ਤੇ ਪੈਪ ਬਾਈ ਜੀ ਉਹਨਾਂ ਦੇ ਵੇਖ ਲਓ, ਐਂ ਲੱਗਦਾ ਵੀ ਬਿਲਕੁਲ ਨਵਾਂ ਹੀ ਆ, ਜਸਤੀ ਪੈਪ ਆ ਪੂਰੇ ਵਧੀਆ। ਤੇ ਪਰ ਜਿਹੜੀ ਪਲੇਟ ਆ ਜੀ, ਉਹਦਾ ਟਾਈਮ ਹੁੰਦਾ ਜੀ ਕੋਈ, ਉਹ ਜ਼ਰੂਰ ਇਹਨੂੰ ਚੈੱਕ ਜ਼ਰੂਰ ਕਰਿਆ ਕਰੋ ਤਾਂ ਜੋ ਆਪਣਾ ਇਹ ਨੁਕਸਾਨ ਨਾ ਹੋਵੇ।
ਜਿਵੇਂ ਕਿ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਮੋਟਰਾਂ ਕੱਢਦੇ ਹਾਂ ਰਿਪੇਅਰ ਬੁਸ਼ਾਂ ਵਾਸਤੇ ਜਾਂ ਰਿਪੇਅਰ,
ਉਦੋਂ ਸਾਰੇ ਪਾਈਪਾਂ ਨੂੰ ਧਿਆਨ ਨਾਲ ਚੈੱਕ ਕਰ ਲਿਆ ਕਰੋ। ਜਿੰਨੀਆਂ ਵੀ ਪਲੇਟਾਂ ਖਰਾਬ ਆ ਉਹ ਤਾਂ ਨਵੀਆਂ ਲਵਾਉਣੀਆਂ ਲਵਾਈਆਂ ਨੇ, ਦੂਜੀਆਂ ਪਲੇਟਾਂ ਵੀ ਚੰਗੀ ਤਰ੍ਹਾਂ ਕੱਟ ਕੇ ਨਵੀਆਂ ਲਵਾ ਕੇ ਰੰਗ ਮਾਰ ਕੇ ਪਾਏ ਜਾਣ ਤਾਂ ਜੋ ਗਲਣ ਨਾ। ਜਿਹੜੀਆਂ ਆਪਾਂ ਕੱਲੀਆਂ ਲੁੱਪੀਆਂ ਲਵਾ ਦਿੰਦੇ ਜੀ, ਕੋਈ ਸਰੀਏ ਵੈਲਡਿੰਗ ਕਰਾ ਦਿੰਦਾ, ਕੋਈ ਪੱਤੀਆਂ ਵੈਲਡਿੰਗ ਕਰਾ ਦਿੰਦੇ ਆ, ਉਹ ਪਲੇਟ ਵਾਲੀ ਜਗ੍ਹਾ ਤਾਂ ਗਲਣੀ ਗਲਣੀ ਆ, ਜਿੱਥੇ ਤੱਕ ਤੁਹਾਡੀ ਉਹ ਪੱਤੀ ਲਵਾਈ ਆ, ਸਰੀਆ ਲਵਾਇਆ ਵਾ, ਉੱਥੋਂ ਤੱਕ ਪੈਪ ਗਲ ਜਾਂਦਾ ਬਾਈ, ਕਿਉਂਕਿ ਉਹ ਜੈਸਤ ਮਰ ਜਾਣੀ ਜਦੋਂ ਤੁਸੀਂ ਵੈਲਡਿੰਗ ਕਰਦੇ ਆ ਜੀ। ਅਤੇ ਕਈ ਵਾਰ ਆਪਾਂ ਕੀ ਕਰਦੇ ਹਾਂ, ਪਲੇਟ ਆਪਣੀ ਗਲੀ ਹੁੰਦੀ ਆ, ਆਪਾਂ ਉਹ ਪੱਤੀ ਲਾ ਦਿੰਦੇ ਛੋਟੀ ਜਿਹੀ, ਅਤੇ ਉਹਦੇ ਵਿੱਚ ਦੀ ਬਾਅਦ ਦੇ ਵਿੱਚ ਪਲੇਟ ਪੱਤੀ ਪੈਪ ਨੂੰ ਸਪੋਰਟ ਤਾਂ ਜ਼ਰੂਰ ਦਿੰਦੀ ਆ, ਪਰ ਪਾਣੀ ਲੀਕ ਹੋ ਜਾਂਦਾ ਜੀ ਉੱਥੋਂ, ਪਲੇਟਾਂ ਤਾਂ ਗਲੀਆਂ ਹੀ ਹੁੰਦੀਆਂ ਮੁੱਢਾਂ ਦੇ ਵਿੱਚੋਂ। ਤਾਂ ਜੋ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਆਪਾਂ ਜੀ ਆਪਣਾ ਜਦੋਂ ਆਪਾਂ ਖੇਤੀਬਾੜੀ ਦੇ ਨਾਲ ਜੁੜੇ ਹੋਏ ਹਾਂ ਅਤੇ ਆਪਣਾ ਮੋਟਰ ਬਿਨਾਂ ਦਾ ਸਰਨਾ ਹੀ ਨਹੀਂ। ਇਹਦਾ ਕੰਮ ਪੂਰਾ ਵਧੀਆ ਤਸੱਲੀ ਨਾਲ ਕਰਕੇ ਰੱਖਿਆ ਕਰੋ ਤਾਂ ਜੋ ਆਪਣਾ ਨੁਕਸਾਨ ਨਾ ਹੋਵੇ। ਬਾਕੀ ਜਿੰਨੇ ਵੀ ਕਿਸਾਨ ਵੀਰ ਆਪਣਾ ਫੇਸਬੁੱਕ 'ਤੇ ਆਪਣੇ ਨਾਲ ਜੁੜੇ, ਆਪਣੇ ਪੇਜ ਨੂੰ ਫੋਲੋ ਕਰ ਲਿਓ ਤਾਂ ਜੋ ਆਪਣੀ ਦਿੱਤੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਹੁੰਦੀ ਰਹੇ। YouTube 'ਤੇ ਵੀ ਆਪਣਾ ਇਸੇ ਤਰ੍ਹਾਂ ਚੈਨਲ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਜਿੰਨੇ ਭਰਾਵਾਂ ਨੂੰ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰੇ ਹੀ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।